ਕਿਲੋ ਦੁੱਧ ਕੱਢਿਆ। ਇੱਕ ਸਾਲ ਦਾ ਇੱਕ ਸੂਬੇ ਦਾ।
ਸੂਏ ਦਾ ਜੀ ਇੱਕ ਸੂਏ ਦਾ ਜੀ।
ਪੰਜਵੇਂ 35
5400 5435 ਬਹੁਤ ਅੱਛਾ ਜਿਹੜਾ ਦੁੱਧ ਹੈ। ਸੋ ਤਾੜੀਆਂ ਮਾਰੋ ਯਾਰ ਇਹੋ ਜਿਹੇ ਲੋਕਾਂ ਦੇ ਨਾਂ ਤੇ।
650 ਗ੍ਰਾਮ।
ਬਿਊਟੀ ਜੀ ਵੀ ਸੈਕਿੰਡ ਹੈ ਜੀ। ਜੂੜੀ ਪਟਿਆਲੇ ਸਾਈਡ ਬਟਾਲੇ ਜੀ।
ਅੱਛਾ ਬਿਊਟੀ ਜੀ ਸੈਕਿੰਡ ਆ। ਯਾਰ ਮੈਨੂੰ ਤਾਂ ਤੁਹਾਨੂੰ ਐ ਲੱਗਦਾ, ਇੱਕ ਵਾਰੀ ਕਹਿੰਦੇ ਖੂਹੇ ਇਕੱਠੇ ਹੋ ਗਏ
ਹਾਂਜੀ।
ਤੇ ਉਹ ਆਂਹਦਾ ਵੀ ਤੁਹਾਡੇ ਤੋਂ ਯਾਰ ਤੁਹਾਡਾ ਮੋਢੀ ਕੌਣ ਹੈ? ਕਹਿੰਦਾ ਜਿਹਦੀ ਮਰਜ਼ੀ ਪੁੱਛ ਲਓ, ਹੱਥ ਲਾ ਕੇ ਵੇਖ ਲੈ, ਡੰਗ ਇੱਕੋ ਜਿਹਾ ਨੰਬਰ।
ਕੋਈ ਆ ਜੀ।
ਜਿੰਨੇ ਤੁਸੀਂ ਮੁੰਡੇ ਆ, ਸਾਰੀ ਚੜ੍ਹਦੀ ਚੜ੍ਹਦੀ ਗੱਲ ਸੁਣਾਉਣੇ ਯਾਰ।
ਸਾਰੇ ਏਡੇ ਏਡੇ ਤਾਂ ਹੈਗੇ ਸੀ ਜਦੋਂ ਦੇ ਇਹਨਾਂ ਦੇ ਪੈਰ ਧੋਣ ਡਏ ਆ ਜੀ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਸੋ ਆ ਸਾਰਿਆਂ ਦੇ
ਭਰਾਵਾਂ ਦੀ ਮਿਹਨਤ ਹੈ ਜੀ ਸਾਰਿਆਂ ਦੀ। ਤੁਹਾਡਾ ਆਸ਼ੀਰਵਾਦ। ਦਾੜੀਆਂ ਫੁੱਟਣ ਤੋਂ ਲੈ ਕੇ ਚਿੱਟੀਆਂ ਹੋ ਚੱਲੀਆਂ ਜੀ, ਪਰ ਪਰਮਾਤਮਾ ਨੇ ਕਿਰਪਾ ਕੀਤੀ ਜੀ, ਹੁਣ ਜਾ ਕੇ ਆਹ ਦਿਨ ਵੇਖਣ ਨੂੰ ਮਿਲੇ ਆ ਜੀ।
ਆਹ ਹਾਂ, ਪਰ ਆਪਾਂ ਚਿੱਠੀਆਂ ਹੋਣ ਨਹੀਂ ਦੇਣੀਆਂ।
ਨਹੀਂ ਜੀ, ਨਹੀਂ ਨਹੀਂ ਥੈਂਕ you sir, ਬਹੁਤ ਬਹੁਤ ਧੰਨਵਾਦ ਜੀ।
ਠੀਕ, ਓਕੇ, ਮਿਹਰਬਾਨੀ, ਥੈਂਕ ਯੂ, ਥੈਂਕ ਯੂ ਬੇਟਾ, ਥੈਂਕ ਯੂ. ਓਕੇ, ਇਹ ਪੁਰਾਣੇ ਵਾਲੀ ਹੈ ਮੇਰੇ ਲਈ।
ਧੰਨਵਾਦ ਜੀ ਸਾਰਿਆਂ ਨੂੰ।